ਤੁਹਾਡਾ ਬੱਜਟ ਘੱਟ ਹੈ, ਤੁਹਾਡਾ ਬੱਜਟ 5-6 ਲੱਖ ਰੁਪਇਆ, ਜਿਹ 'ਚ ਸਾਲ ਦੀ ਫੀਸ, ਅੰਬੈਸੀ ਫੀਸ, ਸਾਰਾ ਕੁਝ ਪਾ ਕੇ 5-6 ਲੱਖ ਤੁਸੀਂ cyprus ਪੜ੍ਹਨ ਜਾ ਸਕਦੇ ਹੋ। Cyprus ਯੂਰਪ ਦਾ ਉਹ ਪਾਰਟ ਹੈ ਜਿਹੜਾ ਟੂਰਿਸਟ ਸਪੌਟ ਦੇ ਤੌਰ ਤੇ ਜਾਣਿਆ ਜਾਂਦਾ।
ਬਿਲਕੁਲ।
ਅਮਰੀਕਾ ਵਾਲੇ, ਕੈਨੇਡਾ ਵਾਲੇ, ਯੂਕੇ ਵਾਲੇ ਵੀ cyprus ਛੁੱਟੀਆਂ ਮਨਾਉਣ, ਘੁੰਮਣ ਫਿਰਨ ਜਾਂਦੇ ਆ। ਸੋ ਟੂਰਿਸਟ ਇੰਡਸਟਰੀ ਦਾ ਹੱਬ ਹੈ, ਜੌਬ ਦੀ ਕੋਈ ਕਮੀ ਨਹੀਂ, ਪਾਰਟ ਟਾਈਮ ਕੰਮ ਕਰ ਸਕਦੇ ਹੋ। ਔਰ ਸਭ ਤੋਂ ਵੱਡਾ ਫਾਇਦਾ ਕੀ ਹੈ? ਇਹ 'ਚ visa 100% ਆ, visa ਰਿਫਿਊਜ਼ ਨਹੀਂ ਹੁੰਦਾ, ਕਿਉਂਕਿ ਪਹਿਲਾਂ ਕਾਲਜ ਨੂੰ ਸੀਟਾਂ ਰਿਜ਼ਰਵ ਐਲੋਕੇਟ ਕੀਤੀਆਂ ਜਾਂਦੀਆਂ, ਉਹਨੇ ਵੀਜ਼ੇ ਇਸ਼ੂ ਕੀਤੇ ਜਾਂਦੇ, ਪੈਸੇ ਬਾਅਦ ਚ ਜਾਣੇ ਆ।
ਰੱਖੀ ਉਹ ਫਿਰ ਉਨੀ
ਪਰ ਇਹਦੇ ਚ ਚਾਰ ਬੈਂਡ ਚਾਹੀਦੇ ਘੱਟੋ ਘੱਟ, ਕਿ 4.5 ਬੈਂਡ ਨੂੰ ਉਹ ਫੇਲ ਦੇ ਬਰਾਬਰ ਗਿਣਦੇ ਆ।
ਬਿਲਕੁਲ।
ਅੱਜ ਉਹ ਫੇਲ ਦੇ ਬਰਾਬਰ ਸਰਟੀਫਿਕੇਟ ਤੁਹਾਨੂੰ cyprus 'ਚ ਇੱਕ ਬੈਟਰ ਫਿਊਚਰ ਦੇ ਸਕਦੇ ਆ। ਰੱਦੀ ਫਰੋਲੋ, ਅਲਮਾਰੀਆਂ ਫਰੋਲੋ, ਮਿੱਟੀ ਝਾੜ ਲਓ, ਉਹ ਚਾਰ ਬੈਂਡ ਦਾ ਸਰਟੀਫਿਕੇਟ ਵੀ ਕੱਢ ਕੇ ਲਿਆਉਂਗੇ, cyprus ਦਾ visa 100% ਬਿਨਾਂ ਇੰਟਰਵਿਊ ਤੋਂ ਲਿਆ ਜਾ ਸਕਦਾ। ਪੈਸੇ ਚ ਬਾਅਦ ਚ ਜਾਣੇ, ਮੈਂ ਨਹੀਂ ਕਹਿੰਦਾ ਮੈਂ ਪੈਸੇ ਲੈਣਾ ਬਾਅਦ ਚ, ਇਹ 'ਚ ਪੈਸੇ ਜਾਣੇ ਬਾਅਦ ਚ।
ਅੱਛਾ, ਇੱਥੇ ਇੱਕ ਹੋਰ ਵੀ ਜਵਾਬ ਦੇਣਾ।
ਇੱਕ ਮਿੰਟ, ਪੈਸੇ ਜਾਣੇ ਬਾਅਦ ਚ। ਅੱਜ ਇੱਕ ਬੰਦਾ ਜਿਹੜਾ ਇੰਡੀਆ 'ਚ ਬੈਠਾ, 12ਵੀਂ ਜਾਂ ਗ੍ਰੈਜੂਏਸ਼ਨ ਕਰਕੇ 25 30 ਸਾਲ ਉਮਰ ਹੋ ਗਈ, ਕੋਈ 10 15 ਜਾਂ ਨੌਕਰੀ ਕਰ ਰਿਹਾ, ਕਿ ਉਹਨੇ ਰੱਬ ਦੇ ਮਾਂਹ ਮਾਰੇ? ਉਹਨੂੰ ਰੱਬ ਉਹਨੂੰ ਜ਼ਿੰਦਗੀ ਤਰੱਕੀ ਕਰਨ ਦਾ ਹੱਕ ਨਹੀਂ?